ਸਰਦਾਰ ਸੁਰਜੀਤ ਸਿੰਘ ਜੀ, ਸਰਦਾਰ ਸੁਖਚੈਨ ਸਿੰਘ ਜੀ, ਸਰਦਾਰ ਜਤਿੰਦਰ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ, ਸਰਦਾਰ ਹਰਜਿੰਦਰ ਕੌਰ ਜੀ। ਬੋਲੋ ਬਾਬਾ ਜੀ, ਅੱਗੇ ਆ ਜਾਓ। ਬੋਲੇ ਸੋ ਨਿਹਾਲ। ਮੇਰੀ ਬੇਨਤੀ ਹੈ ਮਾਤਾ ਵਿਪਲਪ੍ਰੀਤ ਕੌਰ ਜੀ ਲੁਧਿਆਣੇ ਤੋਂ, ਜਿਨ੍ਹਾਂ ਦੇ ਜਥੇ ਨੇ ਅਖੀਰ ਤੇ ਕੀਰਤਨ ਦੇ ਦੁਆਰਾ ਹਾਜ਼ਰੀ ਭਰੀ ਮਾਤਾ ਜੀ। ਉਹ ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ ਸਿੰਘ ਹੋਰਾਂ ਨੇ, ਹੋਰ ਸਾਰਿਆਂ ਨੇ ਕਹਿੰਦੇ, ਜਰਨੈਲ ਸਿੰਘ, ਤੈਨੂੰ ਚੇਤਾ ਹੀ ਭੁੱਲ ਗਿਆ, ਤੂੰ ਏਡਾ ਵੱਡਾ ਨਗਰ ਕੀਰਤਨ ਵਿੱਚ ਹਾਦਸਾ ਹੋਇਆ ਹੈ।
ਸਰਦਾਰ ਸੁਰਜੀਤ ਸਿੰਘ ਜੀ, ਸਰਦਾਰ ਸੁਖਚੈਨ ਸਿੰਘ ਜੀ, ਸਰਦਾਰ ਜਤਿੰਦਰ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ, ਸਰਦਾਰਨੀ ਮਨਦੀਪ ਕੌਰ ਜੀ ਭਿੰਡਰ, ਸਰਦਾਰਨੀ ਕੁਲਵਿੰਦਰ ਕੌਰ।
ਜਰਨੈਲ ਸਿੰਘ, ਤੈਨੂੰ ਚੇਤਾ ਹੀ ਭੁੱਲ ਗਿਆ, ਤੂੰ ਏਡਾ ਵੱਡਾ ਨਗਰ ਕੀਰਤਨ ਵਿੱਚ ਹਾਦਸਾ ਹੋਇਆ। ਹੈ ਭੀ ਸੱਚ, ਨਾਨਕ ਹੋਸੀ ਭੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਆਇਆਂ ਕਹਿੰਦਾ ਬਾਬਾ ਬਲਰਾਜ ਸਿੰਘ ਜੀ, ਬੇਟੀ ਗਗਨਪ੍ਰੀਤ ਕੌਰ ਜੀ, ਉਹ ਵੀ ਪਹੁੰਚੇ ਹੈ। ਸੋ ਬਾਬਾ ਹਰਕਿਸ਼ਨ ਸਿੰਘ ਜੀ ਸੋਢੀ ਸਾਹਿਬ, ਇਸੇ ਤਰ੍ਹਾਂ ਬਾਬਾ ਸੰਤੋਖ ਸਿੰਘ ਜੀ ਤਾਜੇਵਾਲ, ਥਲੇਵਾਲ ਥਲੇ ਵਾਲੇ, ਬਾਬਾ ਮਹਾਦੀਪ ਸਿੰਘ ਜੀ ਤਾਜੇਵਾਲ, ਉਹ ਵੀ ਪਹੁੰਚੇ ਆ। ਬਾਬਾ ਹਰਨਾਮ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਦੇ ਵੱਡੇ ਭਾਈ ਸਾਹਿਬ, ਉਹ ਵੀ ਇਸ ਮੌਕੇ ਤੇ ਪਹੁੰਚੇ ਨੇ। ਸੋ ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿੰਦਾ। ਸੋ ਸਾਰੀਆਂ ਸਰਦਾਰ ਤਰਲੋਚਨ ਸਿੰਘ ਜੀ ਜੋ ਨਗਾਰੇ ਲੈ ਕੇ ਪਹੁੰਚਦੇ ਆ, ਜੋ ਭਾਈ ਸੰਗਤ ਜੀ ਸੇਵਾਦਾਰ ਵੱਲੋਂ।
ਪਰਮ ਸਤਿਕਾਰਯੋਗ ਸਤਿਗੁਰੂ ਸਾਹਿਬ ਸ੍ਰੀ ਪਵਿੱਤਰ ਤੇ ਨਿੱਘੀ ਗੋਦ 'ਚ ਸਜ ਬੈਠੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ। ਆਪ ਸਭਨਾਂ ਨੂੰ ਹਾਰਦਿਕ ਮੁਬਾਰਕਬਾਦ ਦਿੰਦਾ। ਅੱਜ ਤੋਂ 27 ਵਰ੍ਹੇ ਪਹਿਲਾਂ ਹਿਮਾਚਲ ਦੇ ਪਿੰਡ ਜੋਗੋਂ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਈ, ਜੋ ਕਿ ਹਰ ਸਾਲ ਵੱਡੀ ਸੰਗਤ ਦੇ ਕਾਫਲੇ ਦੇ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਖੋ ਵੱਖਰੇ ਪਿੰਡਾਂ ਤੋਂ ਹੁੰਦਾ ਹੋਇਆ ਪਹੁੰਚਦਾ ਹੈ। ਸਤਿਗੁਰਾਂ ਦੇ ਪਾਵਨ ਦਰਬਾਰ ਸਜਾਏ ਜਾਂਦੇ ਨੇ, ਕਥਾ ਕੀਰਤਨ ਕੀਤੀ ਜਾਂਦੀ ਹੈ। ਅਰਦਾਸ ਤੋਂ ਉਪਰੰਤ ਪੰਜ ਨਗਾਰੇ ਵਜਾ ਕੇ ਹਰ ਵਾਰ ਹੋਲੇ ਮਹੱਲੇ ਦੀ ਸਥਾਪਨਾ ਕੀਤੀ। ਸੰਨ 1700 ਚ ਸਿੰਘ ਇਕੱਠੇ ਹੋ ਕੇ ਮਾਤਾ ਜੀ ਕੋਲ ਆਏ, ਬੇਨਤੀ ਕੀਤੀ, ਮਾਤਾ ਜੀ, ਸਾਡਾ ਵੀ ਜੀ ਕਰਦਾ ਹੋਲੀ ਖੇਡਣ ਲਈ, ਪਰ ਕਲਗੀਧਰ ਪਾਤਸ਼ਾਹ ਨੇ ਸਾਨੂੰ ਵਰਜਿਆ ਹੋਇਆ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਸਿੱਖ ਨੂੰ ਖਾਲਸਾ ਬਣਾਉਣ ਦੇ ਲਈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਗੁਰੂ ਸਾਹਿਬਾਨ ਨੇ। ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਮੇਰੇ ਸਿੰਘ ਭੈੜੀਆਂ ਹੋਲੀਆਂ ਰੰਗਾਂ ਦੀਆਂ। ਨੇ ਕਿਹਾ, ਔਰਨ ਕੀ ਹੋਲੀ ਮਮ ਹੋਲਾ, ਕਿਹੋ ਗੋਬਿੰਦ ਸਿੰਘ ਬਚਨ ਅਮੋਲਾ। ਬਸ ਉਦੋਂ ਤੋਂ ਸੰਨ 1700 ਤੋਂ 324 ਸਾਲ ਹੋ ਗਏ ਹੋਲਾ ਮਹੱਲਾ ਆਰੰਭ ਹੋਏ ਨੂੰ, ਜਿਹੜਾ ਖਾਲਸੇ ਦੀ ਵੱਖਰੀ ਹੋਂਦ ਤੇ ਪ੍ਰਤੀਕ ਦਾ ਨਿਸ਼ਾਨ ਹੈ, ਖਾਲਸੇ ਦੀ ਚੜ੍ਹਦੀ ਕਲਾ ਦਾ ਨਿਸ਼ਾਨ ਹੈ। ਸਭਨਾਂ ਨੂੰ ਹੋਲੇ ਮਹੱਲੇ ਦੀ ਬਹੁਤ ਬਹੁਤ ਜਿੱਥੇ ਮੈਂ ਵਧਾਈ ਦੇਣਾ, ਇਹਦੇ ਨਾਲ ਹੀ ਤੁਹਾਡੇ ਤੋਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਆਪ ਸੰਗਤਾਂ ਨੂੰ ਅੱਜ ਦੇ ਮੁਬਾਰਕ ਦਿਹਾੜੇ ਦੀ ਜੋ ਉਹਨਾਂ ਨੂੰ ਦਸਤਾਰ ਸਜਾਈ ਜਾਂਦੀ ਹੈ। ਸੋ ਮੈਂ ਬੇਨਤੀ ਕਰਾਂਗਾ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹ ਆਪ ਸੰਗਤਾਂ ਨੂੰ ਵਧਾਈ ਦੇਣਗੇ। ਆਓ ਆਪਾਂ ਉਹਨਾਂ ਦਾ ਸਾਰੇ ਬੁਲੰਦ ਜੈਕਾਰੇ ਦੇ ਨਾਲ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਕਿਰਪਾ ਨਿਧਾਨ ਭਗਤ ਵਛਲ। ਇਹ ਪਾਵਨ ਪਵਿੱਤਰ ਤਿਉਹਾਰ ਜੋ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ ਹੈ, ਹੋਲਾ ਮਹੱਲਾ, ਜਿਸ ਦੀ ਆਰੰਭਤਾ ਨਗਾਰਿਆਂ ਦੀਆਂ ਚੋਟਾਂ ਲਾ ਕਰਕੇ ਹੁਣ ਹੋਵੇਗੀ। ਇਸ ਸਮਾਗਮ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਸੰਤ ਮਹਾਂਪੁਰਖ ਇਸ ਅਸਥਾਨਾਂ ਉੱਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਮਾਨਯੋਗ ਪ੍ਰਧਾਨ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਹੋਏ ਹਨ। ਨਗਾਰੇ ਦੀ ਗੱਲ ਕਰੀਏ, ਜਿਸ ਤਰ੍ਹਾਂ ਪਹਿਲੇ ਬੁਲਾਰੇ ਆਪ ਜੀ ਨੂੰ ਦੱਸ ਕੇ ਗਏ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਰਣਜੀਤ ਨਗਾਰਾ ਮੜਵਾਇਆ, ਉਹਨੂੰ ਤਿਆਰ ਕਰਵਾਇਆ, ਫਿਰ ਉਹਦੇ ਉੱਤੇ ਚੋਟਾਂ ਲਾਈਆਂ ਤਾਂ ਪਹਾੜੀ ਰਾਜਿਆਂ ਦੀਆਂ ਹਿੱਕਾਂ ਦੇ ਵਿੱਚ ਉਸ ਦੀ ਆਵਾਜ਼ ਵੱਜੀ। ਉਹਨਾਂ ਆਖਿਆ ਕਿ ਸਾਡੇ ਸਾਹਮਣੇ ਤਾਂ ਕੋਈ ਢੋਲਕੀਆਂ ਛੈਣੇ ਨਹੀਂ ਵਜਾ ਸਕਦਾ ਸੀ, ਇਹ ਨਗਾਰੇ ਵਜਾਉਣ ਵਾਲਾ ਕੌਣ ਆ ਗਿਆ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸੁੱਤੀ ਹੋਈ ਕੌਮ ਦੇ ਵਿੱਚ ਅੰਮ੍ਰਿਤ ਦੀ ਦਾਤ ਦੇ ਕਰਕੇ ਐਸੀ ਅਣਖ, ਐਸੀ ਗੈਰਤ ਭਰ ਦਿੱਤੀ, ਫਿਰ ਉਹ ਕੱਲਾ ਕੱਲਾ ਸਿੰਘ ਵੀ ਸਵਾ ਸਵਾ ਲੱਖ ਦੇ ਨਾਲ ਲੜਿਆ। ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਜਿਸ ਦੀ ਆਰੰਭਤਾ ਸਮੁੱਚੇ ਹੀ ਮਹਾਂਪੁਰਖਾਂ ਵੱਲੋਂ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਾਰਿਆਂ ਉੱਤੇ ਚੋਟਾਂ ਲਾ ਕਰਕੇ ਹੁਣ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਜਿਸ ਤਰ੍ਹਾਂ ਚਾਵਲਾ ਸਾਹਿਬ ਜੀ ਨੇ ਆਪ ਜੀ ਨੂੰ ਦਰਸਾਇਆ ਕਿ ਦਸਤਾਰਬੰਦੀ ਦੀ ਜਿਹੜੀ ਜ਼ਿੰਮੇਵਾਰੀ ਹੈ ਹੋਲੇ ਮਹੱਲੇ ਦੀ ਸਾਰੀ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਮੈਨੇਜਰ ਉਹਨਾਂ ਨੂੰ ਦਸਤਾਰ ਦੇ ਰੂਪ ਦੇ ਵਿੱਚ ਦਿੱਤੀ ਜਾਵੇਗੀ। ਆਪ ਸਾਰੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੀ ਹੀ ਸੰਗਤ ਨੂੰ ਹੋਲੇ ਮਹੱਲੇ ਦੇ ਇਸ ਪਾਵਨ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਦੀ ਕਿਰਪਾ ਕਰਨ, ਮਿਹਰ ਕਰਨ, ਸਾਡੇ ਵਿੱਚ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰਨ। ਅੰਮ੍ਰਿਤ ਛਕੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਹੀਂ ਖੋਲ੍ਹਣ ਬਾਬਾ ਗੁਰਦੇਵ ਸਿੰਘ ਹੋਰਾਂ ਨੂੰ ਬੇਨਤੀ ਹੈ, ਆਓ ਮਹਾਰਾਜ ਜੀ।
ਭਾਈ ਥੋੜਾ ਖੋਲੋ ਭਾਈ ਨਾ।
ਰੁਪਿੰਦਰ, ਰੁਪਿੰਦਰ ਭਾਜੀ,
ਭਾਜੀ ਮਾੜਾ ਪਿੱਛੇ ਵੀ ਦੇਖ ਭਾਈ, ਕੈਮਰਾ
ਥੋੜਾ ਜਿਹਾ ਪਿੱਛੇ ਥੋੜਾ ਜਿਹਾ ਪਿੱਛੇ ਬਾਹਰ ਹੀ ਕਰ ਲਓ, ਵਾਈਡ ਕਰ ਲਓ, ਥੋੜਾ ਬਾਹਰ ਕਰ ਲਓ।
ਵਿੱਚ ਆ ਰਹੇ ਤੁਸੀਂ। ਵਿੱਚ ਆ ਰਹੇ ਤੁਸੀਂ।
ਇੱਕ ਮਿੰਟ ਠਹਿਰੇ,
ਕਮਾਲ ਕਰੀ ਜਾਂਦਾ ਯਾਰ।
ਪਿੱਛੇ ਕਰ ਲਓ ਭਾਜੀ, ਪਿੱਛੇ ਵੀ ਖੜੇ ਸਾਰੇ ਯਾਰ।
ਪ੍ਰਧਾਨ ਤਾਂ ਲੁੱਕ ਗਿਆ ਭਾਈ, ਪ੍ਰਧਾਨ ਜੀ ਸੈਂਟਰ 'ਚ ਲਿਆਓ।
ਪਿੱਛੇ ਆ ਜਾਓ ਜ਼ਿਆਦਾ ਕੀ
ਯਾਰ ਭਾਜੀ, ਭਾਈ ਥੋੜਾ ਖੋਲੋ, ਥੋੜਾ ਖੋਲੋ। ਚਾਵਲੇ ਮੇਰੇ ਵੱਲ ਕਰਾਓ ਨਾ।
ਤੇ ਪ੍ਰਤਾਪ ਸਿੰਘ ਹੋਰਾਂ ਨੂੰ ਬੇਨਤੀ ਹੈ,
ਚਾਵਲਾ ਜੀ ਥੋੜਾ ਸੈਂਟਰ 'ਚ ਕਰਾ ਦਿਓ ਪ੍ਰਧਾਨ ਜੀ।
ਤੁਸੀਂ ਮੈਨੇਜਰ ਵੀ ਰਹਿ ਕੇ ਗਏ ਇੱਥੇ।
ਉਹਨੂੰ ਖੋਲੋ ਯਾਰ, ਕੀ ਕਰ
ਨਾ ਨਾ ਪੱਟ ਕੰਨ ਚਾੜਨਾ ਜੀ।
ਯਾਰ ਆਹ ਕੰਮ ਖਰਾਬ ਆ ਯਾਰ।
ਭਾਜੀ ਫੋਨ ਪਿੱਛੇ ਕਰਿਓ। ਰੁਪਿੰਦਰ ਜੀ ਮੇਰੇ ਵਾਲਾ ਸ਼ਾਟ ਲੈ ਲਿਓ।
ਪਿੱਛੇ ਆ ਜਾਓ ਭਾਜੀ,
ਬੰਨਣ ਤੋਂ ਪਹਿਲਾਂ ਫਿਰ
ਤੁਹਾਡੇ ਸਾਰੇ ਫਿਰ
ਚਾਵਲਾ ਸਾਹਿਬ ਸਟਿਲ ਕਰਾ ਦਿਓ ਸਾਡਾ।
ਮਿਹਨਤ ਵਾਲੀ ਗੱਲ ਵਾ ਬਈ।
ਰੁਕਾ ਲਓ ਹੁਣ ਇੱਕ ਮਿੰਟ।
ਮੈਂ ਇੱਕ ਤਾਂ ਜ਼ਿੰਦਗੀ 'ਚ ਤੁਹਾਨੂੰ ਕਹਿੰਦਾ ਹੁੰਦਾ
ਭਾਜੀ ਇਹਨੂੰ ਕਰਾਈਏ ਇੱਕ ਮਿੰਟ ਬਾਬਾ ਜੀ।
ਬਾਬਾ ਜੀ, ਬਾਬਾ
ਬਾਬਾ ਜੀ, ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਸਿਰਫ। ਬਾਬਾ ਜੀ ਇੱਕ ਮਿੰਟ।
ਉਹ ਛੇਤੀ ਕਰੋ ਯਾਰ, ਲੋਕੀ ਤਾਂ ਲੰਮੇ ਪੈ ਕੇ ਖਿੱਚ ਲੈਂਦੇ ਆ।
ਠੀਕ ਹੈ।
ਤੇ ਬਾਬਾ ਗੁਰਦੇਵ ਸਿੰਘ ਹੋਰੀ, ਅੱਜ ਬਾਬੇ ਸੋਹਣ ਸਿੰਘ ਹੋਰਾਂ ਦੀ ਬਰਸੀ ਹੈ, ਰਾਤ ਦਾ ਦੀਵਾਨ ਵੀ ਸੀ। ਮੈਂ ਬਾਬਾ ਜੀ ਨੂੰ ਉੱਥੇ ਜਾ ਕੇ ਮਿੰਨਤ ਕੀਤੀ, ਮੈਂ ਕਿਹਾ ਬਾਬਾ ਜੀ ਭਾਵਾਂ ਬਰਸੀ ਆ, ਕਹਿੰਦੇ ਤਾਂ ਮੈਨੂੰ ਸਾਰੀ ਰਾਤ ਸੌਣ ਨਹੀਂ ਦੇਣਾ, ਜਾਣਾ ਪੈਣਾ ਬਾਬੇ। ਕੋਈ ਮਹਾਰਾਜ ਜਾਣੇ। ਇੱਕ ਤੁਸੀਂ ਨਿਰਭਉ ਤੇ ਨਿਰਵੈਰ ਹੋ, ਇੱਕ ਸ਼੍ਰੋਮਣੀ ਕਮੇਟੀ ਵਿੱਚ ਸਰਦਾਰ ਹਰਜਿੰਦਰ ਸਿੰਘ ਹੋਰੀ ਨਿਰਵੈਰ ਵੀ ਹੈ, ਨਿਰਭਉ ਵੀ ਹੈ।
ਬੋਲੇ ਸੋ ਨਿਹਾਲ।
ਪਿਛਲੇ ਸਾਲ ਵੀ ਤੁਹਾਨੂੰ ਦੱਸਿਆ ਸੀ ਭਈ ਇਹ ਜਿਹੜੀ ਜ਼ਿੰਮੇਵਾਰੀ ਹੈ।
ਅੱਜ ਦੇਰ ਰਾਤ ਕਿਲ੍ਹਾ ਅਨੰਦਗੜ੍ਹ ਸਾਹਿਬ ਵਿਖੇ ਪੁਰਾਤਨ ਨਗਾਰੇ ਦੇ ਉੱਪਰ ਚੋਟ ਲਗਾ ਕੇ ਰਵਾਇਤੀ ਢੰਗ ਦੇ ਨਾਲ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਪਿੱਛੇ ਕਰੋ ਨਾ ਤੁਸੀਂ ਫੋਟੋ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਹੈ ਸਾਰਿਆਂ ਨੇ ਲੈਣੀ ਜੀ, ਬਾਬੇ ਗੁਰਦੇਵ ਸਿੰਘ ਹੋਰਾਂ ਨੇ, ਬਾਬੇ ਗੁਰਦੇਵ ਸਿੰਘ ਹੋਰਾਂ ਦਾ ਕੇਲਿਆਂ ਦਾ ਪ੍ਰਸ਼ਾਦ ਹੈ ਜੀ। ਬਾਬੇ ਰਾਣੇ ਵਾਲਿਆਂ ਨੇ, ਬਾਬੇ ਹਰਨੇਕ ਸਿੰਘ ਹੋਰਾਂ ਨੇ ਪਕੌੜੇ ਭੇਜੇ ਨੇ। ਸੰਗਤਾਂ ਉਹਨਾਂ ਕੋਲੋਂ ਪਕੌੜੇ ਜ਼ਰੂਰ ਲੈ ਕੇ ਜਾਣ। ਸਾਰੀ ਸੰਗਤ ਪਕੌੜੇ ਲਵੇ ਜੀ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਪਾਤਸ਼ਾਹੀਆਂ ਨੇ ਸਿੱਖਾਂ ਨੂੰ ਇੱਕ ਅਨਮੋਲ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ, ਜਿਹੜਾ ਲੋਕ ਤੇ ਪਰਲੋਕ ਨੂੰ ਸੇਹਲੇ ਕਰਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੀ ਅਗਵਾਈ ਕਰਦੇ ਆ। ਗੁਰਤਾ ਗੱਦੀ ਦਸਮ ਪਾਤਸ਼ਾਹ ਜੀ ਨੇ ਆਪ ਨੰਦੇੜ ਦੀ ਧਰਤੀ ਤੋਂ ਬਖਸ਼ਿਸ਼ ਕੀਤੀ। ਉਹਦੇ ਨਾਲ ਜਿਹੜੀਆਂ ਪਿਰਤਾਂ ਪਾਈਆਂ, ਉਹ ਪਿਰਤਾਂ ਖਾਲਸਾ ਪੰਥ 1469 ਤੋਂ ਲਗਾਤਾਰ 2024 ਆ ਗਿਆ, ਲਗਾਤਾਰ ਉਹ ਪਿਰਤਾਂ ਦੇ ਉੱਤੇ ਪਹਿਰਾ ਦੇ ਰਿਹਾ। ਸਾਹਿਬ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵੇਲੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇੱਥੇ ਰੰਗਰੇਟਾ ਗੁਰੂ ਕਾ ਬੇਟਾ ਲੈ ਕੇ ਆਇਆ, ਤੇ ਸਤਿਗੁਰਾਂ ਨੇ ਉਦੋਂ ਹੀ ਸੰਕਲਪ ਕਰ ਲਿਆ ਸੀ ਕਿ ਮੈਂ ਇੱਕ ਐਸਾ ਖਾਲਸਾ ਸਿਰਜੂੰਗਾ ਜਿਹਦੀ ਆਜ਼ਾਦ ਹਸਤੀ ਹੋਊਗੀ, ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ। ਉਹ ਸਤਿਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ 1699 ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਸਾਰੀ ਕੌਮ ਨੂੰ ਆਦੇਸ਼ ਕੀਤਾ ਕਿ ਹੋਲਾ ਮਹੱਲਾ ਕਿਉਂਕਿ ਇਹ ਸਿੱਖ ਧਰਮ ਦੀ ਵਿਲੱਖਣਤਾ ਵੀ ਆ। ਸਾਰੇ ਧਰਮਾਂ ਦੇ ਜਿੰਨੇ ਵੀ ਤਿਉਹਾਰ ਆ ਉਹ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਇਹਨਾਂ ਤਿਉਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਣਾ ਕੀਤੀ। ਸਾਡੇ ਮਹੱਲਾ ਮਨਾਇਆ ਜਾਂਦਾ, ਹੋਲਾ ਭਾਵੇਂ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਉਹਾਰ ਆ, ਪਰ ਸਤਿਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ, ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ। ਤੇ ਇਹੋ ਕਾਰਨ ਆ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ, 324 ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ 1700 ਜਿਹੜੀਆਂ ਸਤਿਗੁਰੂ ਜੀ ਨੇ ਪਿਰਤਾਂ ਪਾਈਆਂ, ਨਗਾਰੇ ਵੱਜ ਰਹੇ ਆ। ਇਹ ਉਸ ਗੱਲ ਦਾ ਪ੍ਰਤੀਕ ਆ। ਉਦੋਂ ਤਾਂ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਨਹੀਂ ਸੀ ਕਰਨੀ, ਪਰ ਖਾਲਸੇ ਨੂੰ ਇਹ ਵਿਰਾਸਤ ਏਡੀ ਵੱਡੀ ਬਖਸ਼ ਦਿੱਤੀ। ਜਦ ਤੱਕ ਖਾਲਸਾ ਪਵਿੱਤਰ ਗੁਰਬਾਣੀ ਨਾਲ ਜੁੜਿਆ ਰਹੂ, ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ, ਸਤਿਗੁਰੂ ਜੀ ਤਾਣ ਦੇਣਗੇ। ਅੱਜ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲੱਗਾ ਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖਤਮ ਕਰਨਾ, ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ। ਪਰ ਸਤਿਗੁਰੂ ਜੀ ਕਿਰਪਾ ਕਰਨ, ਇਹ ਖਤਮ ਨਹੀਂ ਹੋਣੀਆਂ। ਸਤਿਗੁਰੂ ਜੀ ਦੇ ਵੇਲੇ ਵੀ ਜਿਹੜੇ ਖਾਤਮੇ ਕਰਦੇ ਸੀ ਉਹ ਆਪ ਖਤਮ ਹੋ ਗਏ, ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ, ਇਹਦੀ ਜਿਹੜੀ ਜਿੰਨਾ ਚਿਰ ਇਹ ਧਰਤੀ ਰਹਿਣੀ, ਅਸਮਾਨ ਜ਼ਮੀਨ ਰਹਿਣਾ, ਇਹਦੀ ਅੱਡਰੀ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚੱਲਦੀ ਰਹਿਣੀ। ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਆਉਂਦੇ 6 ਦਿਨ ਲਗਾਤਾਰ ਨਿਰੰਤਰ ਇਹ ਹੋਲਾ ਮਹੱਲਾ ਚੱਲਣਾ, ਇਹਦੇ ਵਿੱਚ ਸ਼ਮੂਲੀਅਤ ਵੀ ਕਰੀਏ ਤੇ ਗੁਰੂ ਦੀਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ, ਕੋਈ ਇਹੋ ਜਿਹੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੁੜ ਸਾਨੂੰ ਪਛਤਾਵਾ ਕਰਨਾ ਪਵੇ। ਗੁਰੂ ਗੁਰੂ ਕਰਦੇ ਜਾਈਏ, ਗੁਰੂ ਗੁਰੂ ਕਰਦੇ ਜਾਈਏ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿਹੜੀਆਂ ਤਾਕਤਾਂ ਦੀ ਤੁਸੀਂ ਲੈਕਚਰ ਦੇ ਵਿੱਚ ਵੀ ਤੁਸੀਂ ਕਿਹਾ ਕਿ ਕੁਝ ਤਾਕਤਾਂ ਜਿਹੜੀਆਂ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਹੜੀਆਂ ਤਾਕਤਾਂ ਦੇ ਵੱਲ ਇਸ਼ਾਰਾ ਹੈ?
ਦੇਖੋ, ਜਿਹਲੇ ਸਿੱਖ ਪੰਥ ਦੀਆਂ ਸੰਸਥਾਵਾਂ, ਕਿਉਂਕਿ ਜਿਹਲੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਉਹਦਾ ਇਤਿਹਾਸ ਕਮਜ਼ੋਰ ਕਰ ਦਈਦਾ, ਉਹਦੇ ਇਤਿਹਾਸ ਮਲਗੋਢਾ ਕਰ ਦਈਦਾ, ਉਹਨਾਂ ਦੀਆਂ ਸੰਸਥਾਵਾਂ ਨੂੰ ਵੱਖਰਾ ਵੰਡਣਾ ਸ਼ੁਰੂ ਕਰ ਦਈਦਾ, ਤੇ ਜਿਹੜੇ ਉਹ ਵੰਡ ਹੁੰਦੀਆਂ ਤੇ ਫਿਰ ਸੰਸਥਾਵਾਂ ਜਿਹੜੀਆਂ ਉਹ ਕੌਮ ਦੇ ਉਸ ਭਵਿੱਖ ਨੂੰ ਵੀ ਥੋੜਾ ਨੁਕਸਾਨ ਪਹੁੰਚਾਉਂਦੀਆਂ। ਸੋ ਇਸ ਕਰਕੇ ਖਾਲਸਾ ਪੰਥ ਨੂੰ ਇਹ ਹੁਸ਼ਿਆਰ ਹੋਣਾ ਪਊ, ਔਰ ਹੁਸ਼ਿਆਰ ਵੀ ਆ ਮੈਂ ਤਾਂ ਸਮਝਦਾ। ਪਰ ਅੱਜ ਫਿਰ ਸੰਸਥਾਵਾਂ ਨੂੰ ਕਿੱਡੇ ਵੱਡੇ ਜ਼ੋਰ ਦੇ ਨਾਲ ਯਤਨ ਕੀਤਾ ਜਾ ਰਿਹਾ ਖਤਮ ਕਰਨ ਨੂੰ। ਇਹ ਖਾਲਸੇ ਨੂੰ ਕੋਈ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਇਹਦੇ ਉੱਤੇ ਅੱਜ ਸੁਚੇਤ ਹੋਣ ਦੀ ਲੋੜ ਹੈ।
ਗਿਆਨੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਪਰ ਨਾਲ ਜਿਹੜਾ ਐਨਐਸ
ਕਿਉਂਕਿ ਜਿਹੜੇ ਪਹਿਲਾਂ ਕੇਸ ਦਰਜ ਸੀ ਉਹਨਾਂ ਕੇਸਾਂ ਦੇ ਤਹਿਤ ਉਹ NSA ਲੱਗੇ ਸੀ। ਹੁਣ ਤਾਂ ਕੋਈ ਨਵੀਂ ਗਰਾਊਂਡ ਹੀ ਨਹੀਂ, ਤੇ ਅਸੀਂ ਇਹਨਾਂ ਨੂੰ ਲੀਗਲ ਤੌਰ ਤੇ ਪਹਿਲਾਂ ਵੀ ਚੈਲੰਜ ਕੀਤਾ ਸੀ, ਹੁਣ ਵੀ ਉਹਨੀ ਚੈਲੰਜ ਕਰਨੇ ਆ, ਕਿਉਂਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਸਾਰੀ ਲੀਗਲ ਪੈਰਵਾਈ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਕਰਦੀ ਆ, ਤੇ ਉਹ NSA ਲਾਉਣ ਦੀ ਕੋਈ ਮੇਰਾ ਖਿਆਲ ਗਰਾਊਂਡ ਵੀ ਨਹੀਂ। ਜਿਹੜੀ ਗਰਾਊਂਡ ਪਹਿਲਾਂ ਸੀ ਉਹੀ ਗਰਾਊਂਡ ਚੱਕ ਕੇ ਉਵੇਂ ਸਟੈਂਡ ਕਰ ਦਿੱਤੀ ਆ, ਤੇ ਮੇਰਾ ਖਿਆਲ ਟੁੱਟ ਜਾਊਗੀ।
ਠੀਕ ਹੈ।